ਤੁਹਾਨੂੰ ਪਤਾ ਹਾਂ, ਜਿੰਨੇ ਵੀ ਦਿਨ ਲੰਘੇ ਆ ਨਾ, ਇੱਕ ਦਿਨ ਵੀ ਐਸਾ ਨਹੀਂ ਗਿਆ ਜਿੱਦਣ ਮੈਂ ਇਹ ਅਰਦਾਸ ਨਹੀਂ ਕੀਤੀ ਪਰਮਾਤਮਾ ਅੱਗੇ ਕਿ ਮੇਰਾ ਪੁੱਤ ਮੇਰੀ ਝੋਲੀ 'ਚ ਆ ਜਾਵੇ। ਫੇਰ ਮੈਨੂੰ ਵੀ ਵਿਸ਼ਵਾਸ ਆ ਕਿ ਮਹਾਰਾਜ ਇੱਕ ਦਿਨ ਮੇਰੀ ਅਰਦਾਸ ਜ਼ਰੂਰ ਸੁਣੂਗਾ।
ਉਹ ਸੁਣੂਗਾ, ਤੂੰ ਨਾ ਆਪਣਾ ਮੂਡ ਠੀਕ ਕਰ ਹੁਣ। ਆ ਵੇਖ ਕੀ ਬਣੀ ਆ ਤੂੰ, ਹੈ? ਜੇ ਜਾਣਾ ਤੇ ਫਿਰ ਕੀ ਹੋਇਆ?
ਆ ਜਾ ਫਤਿਹ।
ਮੰਮੀ, ਤੋਰੋ ਫਿਰ ਇਹਨੂੰ।
ਆ ਜਾ ਪੁੱਤ।
ਲੈ, ਹੋ ਗਈ ਤਿਆਰੀ ਫਿਰ?
ਹਾਂਜੀ ਹਾਂਜੀ ਆਂਟੀ।
ਪੁੱਤ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਦੋਂ ਵੀ ਇੱਥੇ ਆਇਆ ਤੇ ਹੋ ਕੇ ਜਾਣਾ ਇੱਥੋਂ, ਠੀਕ ਆ? ਇਹ ਤੇਰਾ ਆਪਣਾ ਹੀ ਘਰ ਆ।
ਹਾਂਜੀ ਹਾਂਜੀ, ਜ਼ਰੂਰ।
ਤੇ ਆ ਨਾ ਥੋੜੇ ਜਿਹੇ ਤੇਰੇ ਵਾਸਤੇ ਮੈਂ ਕੱਪੜੇ ਲਏ ਆ, ਤੇ ਨਾਲ ਲੈ ਜਾ।
ਮੈਂ ਦੱਸ ਮੈਂ ਦੱਸ ਇਹਦੀ ਕੀ ਲੋੜ ਸੀ, ਰਹਿਣ ਦਿੰਦੇ।
ਮੈਨੂੰ ਪਤਾ ਸੀ ਜੇ ਤੈਨੂੰ ਮੈਂ ਪੈਸੇ ਦਿੰਦੀ ਨਾ, ਤੂੰ ਕਹਿਣਾ ਸੀ ਆਂਟੀ ਮੇਰੇ ਪਾਸ ਤੇ ਬਥੇਰੇ ਪੈਸੇ ਆ, ਮੇਰੀ ਮਾਂ ਮੈਨੂੰ ਵਾਧੂ ਖਰਚਾ ਦਿੰਦੀ ਆ। ਜੇ ਕੱਪੜੇ ਲਏ ਤਾਂ ਵੀ ਤੂੰ ਉਹ ਕੁਛ ਬੋਲਿਆ ਕਿ ਮੇਰੇ ਕੋਲ ਵਾਧੂ ਕੱਪੜੇ ਆ, ਇਹਦੀ ਕੀ ਲੋੜ ਆ। ਪਰ ਪੁੱਤ, ਇਹਦੇ ਵਿੱਚ ਇੱਕ ਇਹੋ ਜਿਹਾ ਗਿਫਟ ਆ ਜਿਹਦੀ ਕੋਈ ਕੀਮਤ ਹੀ ਨਹੀਂ ਆ ਪੁੱਤ। ਉਹ ਤੂੰ ਘਰ ਜਾ ਕੇ ਖੋਲੀ ਤੇ ਸਾਨੂੰ ਸਾਰਿਆਂ ਨੂੰ ਯਾਦ ਜ਼ਰੂਰ ਕਰੀ।
ਤੇ ਤੇ ਨਾਲੇ ਆਹ ਕੀ ਗੱਲ ਹੋਈ, ਜਦੋਂ ਤੂੰ ਆਏਗਾ ਸਾਨੂੰ ਮਿਲ ਕੇ ਜਾਈ।
ਅੱਛਾ ਜੀ।
ਤੂੰ ਕਹਿ ਸਿੱਧਾ, ਜਦੋਂ ਆਏਗਾ ਪਹਿਲਾਂ ਸਾਡੇ ਘਰ ਹੀ ਆਈ, ਫੇਰ ਕਿਸੇ ਬੰਨੇ ਜਾਈ।
ਇੱਥੇ ਹੀ ਆਊਗਾ, ਜੇ ਨਾ ਆਊਗਾ
ਹਾਂ।
ਹਾਂਜੀ ਹਾਂਜੀ।
ਨਾ ਤੇਰੇ ਕੰਨ ਵੇਖਿਓ ਪੁੱਟਦੀ ਮੈਂ ਘਰੇ ਜਾ ਕੇ।
ਆਹੋ, ਪਹਿਲਾਂ ਇੱਕ ਵਾਰ ਜਾਣ ਲੱਗੇ ਤੇ ਪੁੱਟ ਲਾ, ਫਿਰ ਜਦੋਂ ਆਊਗਾ ਫਿਰ ਪੁੱਟ ਲਈ।
ਹਾਂਜੀ ਹਾਂਜੀ, ਆਉਂਗਾ।
ਤੇ ਨਾਲੇ ਨਾ ਇਹਦੇ ਵੀ ਦੋ ਕੰਨ ਪੁੱਟ ਕੇ ਜਾਈ।
ਆਹੋ।
ਪਤਾ ਕੀ ਗੱਲ ਆ, ਜਦੋਂ ਵੀ ਅਸੀਂ ਉਧਰ ਕਿਤੇ ਆਏ, ਇਹਨੂੰ ਕਹਿ ਮੈਨੂੰ ਤੇਰੇ ਘਰ ਜ਼ਰੂਰ ਲੈ ਕੇ ਆਵੇ, ਮੈਂ ਤੇਰੀ ਮੰਮਾ ਨੂੰ ਮਿਲਣਾ ਚਾਹੁੰਦੀ ਆ।
ਹਾਂਜੀ, ਇਹਨੂੰ ਮੈਂ ਕਹਿ ਦਿੱਤਾ ਕਿ ਦਿੱਲੀ ਜਦੋਂ ਵੀ ਆਏਗਾ ਸਾਨੂੰ ਲੈ ਕੇ ਆਈ।
ਯਾਰ, ਮੈਂ ਇਹਨੂੰ ਪਹਿਲਾਂ ਹੀ ਕਿਹਾ, ਜਦੋਂ ਵੀ ਆਏ ਨਾ ਅਸੀਂ ਸਾਰਾ ਪਰਿਵਾਰ ਹੀ ਆਵਾਂਗੇ।
ਵੇ ਉਹਨੂੰ ਵੀ ਬੋਲ ਲੈਂਦੇ। ਚੱਲ ਬੋਲ ਵੇ।
ਜੀ ਆਂਟੀ ਜੀ, ਇਹਨੂੰ ਕਹਿ ਦਿੱਤਾ ਮੈਂ ਕਿ ਜਦੋਂ ਵੀ ਦਿੱਲੀ ਵਾਲੀ ਸਾਈਡ ਆਏਗਾ, ਪਹਿਲਾਂ ਮੇਰੇ ਘਰ ਆਣਾ, ਬਾਕੀ ਕੰਮ ਬਾਅਦ 'ਚ।
ਜਦੋਂ ਸੁਖਮਨ ਆਈ ਨਾ, ਉਹਨੇ ਆਉਂਦੇ ਤੇਰੇ ਬਾਰੇ ਪੁੱਛਣਾ ਵਾ ਕਿ ਵੀਰਾ ਕਿੱਥੇ ਗਿਆ। ਬਾਕੀ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਵੀਡੀਓ ਕਾਲ ਤੇਰੀ ਗੱਲ ਕਰਾ ਲਿਆ ਕਰੂੰਗੀ ਉਹਦੇ ਨਾਲ।
ਹਾਂਜੀ, ਮੈਂ ਵੀ ਫਿਰ ਲੇਟ ਹੋ ਜਾਣਾ ਨਾ, ਉਹਨੇ ਤੇ ਆਉਣਾ ਚਾਰ ਵਜੇ, ਉਹਨੂੰ ਕਾਲਜ 'ਚ ਚਾਰ ਵਜੇ ਛੁੱਟੀ ਹੋਣੀ।
ਹਾਂ।
ਨਾਲੇ ਆਂਟੀ ਕੱਲੀ ਆਵੇ, ਅਸੀਂ ਨਾ
ਹੂੰ, ਕੋਈ ਨਾ।
ਨਹੀਂ, ਤੁਸੀਂ ਵੀ ਨਾਲ ਆਇਓਗੇ, ਤੁਸੀਂ ਵੀ ਨਾਲ ਆਇਓ।
ਨਾਲ ਆਈਏ, ਅਸੀਂ ਸਾਰਾ ਟੱਬਰ ਹੀ ਨਾਲ ਆਵਾਂਗੇ। ਹੋਰ।
ਸਹੀ ਗੱਲ ਆ, ਆਪਣੀ ਮੰਮਾ ਨੂੰ ਕਹੀਂ ਖੁੱਲੇ ਬਿਸਤਰੇ ਬੁਸਤਰੇ ਬਣਾ ਲਾ।
ਆਹੋ।
ਜੇ ਅਸੀਂ ਚੱਲ ਗਏ ਨਾ ਤੇਰੇ ਘਰ ਤਾਂ ਦੋ ਤਿੰਨ ਦਿਨ ਨਹੀਂ ਅਸੀਂ ਹਿੱਲਣਾ। ਫੇਰ ਨਾ ਕਿ ਉਹ ਆ ਸ਼ਹਿਰੀਆਂ ਕੋ ਬਿਸਤਰੇ ਵੀ ਘੱਟ ਹੀ ਹੁੰਦੇ ਆ।
ਨਹੀਂ ਨਹੀਂ, ਵਾਧੂ ਜਗ੍ਹਾ, ਤੁਸੀਂ ਸਾਰੇ ਆਇਓ ਖੁੱਲਾ ਟਾਈਮ ਕੱਢ ਕੇ।
ਠੀਕ ਹੈ ਪੁੱਤ, ਜਗ੍ਹਾ ਦਿਲ 'ਚ ਹੋਣੀ ਚਾਹੀਦੀ ਹੈ। ਮੈਂ ਤਾਂ ਮਜ਼ਾਕ ਕਰਦੀ ਪਈ ਸੀ, ਜ਼ਰੂਰ ਆਵਾਂਗੇ। ਚੱਲ ਪੁੱਤ, ਛੱਡ ਆ ਇਹਨੂੰ ਫਿਰ।
ਚਲੋ।
ਲੈ ਪੁੱਤ, ਮੇਰੇ ਵੱਲੋਂ ਛੋਟੇ ਛੋਟੇ ਗਿਫਟ ਆ ਤੇਰੇ ਵਾਸਤੇ ਤੇ ਬਹੁਤ ਸਾਰਾ ਆਸ਼ੀਰਵਾਦ ਹੈ ਬੇਟਾ।
ਚੱਲ ਚੰਗਾ ਪੁੱਤ, ਜਿੰਦਾ ਵਸਦਾ ਰਹਿ, ਰੱਬ ਤੇਰੀ ਵੱਡੀ ਉਮਰ ਕਰੇ ਤੇ ਫੇਰ ਛੇਤੀ ਛੇਤੀ ਆਈ।
ਹਾਂਜੀ।
ਚਲੋ ਜਾਣ ਤੋਂ, ਹੁਣ ਲੇਟ ਹੋ ਜਾਣਾ ਨਹੀਂ ਤੇ ਇਹਨੇ।
ਚੱਲ ਕੋਈ ਗੱਲ ਨੀ, ਜਾਓ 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 ਪੁੱਤ ਜਾਓ।
ਦੀਦੀ, ਬਾਹਰ ਤੱਕ ਨਹੀਂ ਕਰਕੇ ਉਹਨਾਂ ਨੇ।
ਸਿਮਰਤ, ਤੁਸੀਂ ਦੋਨੇ ਜਾਣੇ ਤੋਰ ਆਓ, ਮੈਂ ਨਹੀਂ ਜਾਣਾ ਬਾਹਰ। ਜਾਓ, ਗੱਡੀ 'ਚ ਬਿਠਾ ਦਿਓ ਉਹਨੂੰ।
ਚਲਾਓ।
ਪਤਾ ਨਹੀਂ, ਪਤਾ ਵੀ ਆ ਕਿ ਬਗਾਨਾ ਪੁੱਤ ਆ, ਉਹ ਕੁਝ ਦਿਨਾਂ ਕਰਕੇ ਆਇਆ, ਉਹਨੇ ਚੱਲ ਜਾਣਾ, ਪਰ ਪਤਾ ਨਹੀਂ ਮਨ ਮੰਨਦਾ ਹੀ ਨਹੀਂ।
ਸ਼ੰਮੀ, ਤੈਨੂੰ ਮੈਂ ਕਦੋਂ ਦੀ ਕਿਹਾ ਵੀ ਚਾਹ ਬਣਾ ਘੁੱਟ, ਤੇ ਤੂੰ ਚੁੱਪ ਹੀ ਕਰਕੇ ਬਹਿ ਗਈ ਆ। ਕੀ ਹੋਇਆ ਤੈਨੂੰ?
ਤਾਈ ਜੀ, ਰਣਜੀਤ ਕਾਹਦਾ ਚਲ ਗਿਆ? ਐਂ ਲੱਗਣ ਡਿਆ ਨਾ ਸਾਰਾ ਘਰ ਹੀ ਖਾਲੀ ਹੋ ਗਿਆ ਵਾ, ਐਂ ਲੱਗਣ ਡਿਆ ਘਰੇ ਕੋਈ ਜੀ ਰਹਿ ਹੀ ਨਹੀਂ ਗਿਆ।
ਆਂਦੇ ਹੁੰਦੇ ਆ ਨਾ, ਜਿੰਨੇ ਜੀ ਉਨੀਆਂ ਹੀ ਰੌਣਕਾਂ। ਤੇ ਪੁੱਤ ਜਿਹੜਾ ਆਇਆ ਉਹਨੇ ਜਾਣਾ ਵੀ ਸੀ। ਤੇ ਨਾਲੇ ਵੇਖ ਥੋੜੇ ਕੁ ਦਿਨਾਂ 'ਚ ਨਾ ਆਪਣੇ ਦਿਲਾਂ 'ਚ ਕਿੰਨੀ ਜਗ੍ਹਾ ਬਣਾ ਗਿਆ। ਕਮਲਾ ਜਿਹਾ ਸੋਹਣਾ ਹੀ ਬੜਾ ਸੀ, ਹੈ ਤੁਰਿਆ ਫਿਰਦਾ ਕਿੱਡਾ ਸੋਹਣਾ ਫਤਿਹ ਨਾਲ ਲੱਗਦਾ ਸੀ। ਤੇ ਉਹ ਤਾਂ ਘਰ ਦਾ ਹੀ ਫਿਰ ਪੁੱਤ ਜੀ ਲੱਗਣ ਡਿਆ ਪਿਆ ਸੀ। ਇੰਨਾ ਨਾ ਤੂੰ ਮਨ ਤੇ ਨਾ ਗੱਲ ਲਾ ਪੁੱਤ, ਉਹਨੇ ਤੇ ਜਾਣਾ ਹੀ ਸੀ। ਕੋਈ ਗੱਲ ਨਹੀਂ, ਉਹ ਆ ਕੇ ਤੇ ਗਿਆ, ਮੈਂ ਫੇਰ ਆਉਂਗਾ, ਫੇਰ ਮਿਲੂੰਗਾ। ਤੂੰ ਏਡੀ ਕਾ ਟੈਨਸ਼ਨ ਲੈਨੀ ਹੈ? ਹੈਂ, ਚਾਹ ਬਣਾਉਣੀ ਹੋ, ਨਾਲੇ ਮੈਨੂੰ ਘੁੱਟ ਦੇਣੇ ਹੋ, ਨਾਲੇ ਤੇਰਾ ਮੂਡ ਹੁੰਦਾ ਇੱਧਰ ਉੱਧਰ ਨੂੰ ਮਨ ਹੋ ਜਾਂਦਾ ਪੁੱਤ।
ਤਾਈ ਜੀ, ਪਤਾ ਕੀ ਗੱਲ ਆ, ਬੜੇ ਜਾਣੇ ਇਸ ਘਰ ਚ ਆਉਂਦੇ ਆ ਤੇ ਬੜੇ ਜਾਣੇ ਚੱਲ ਜਾਂਦੇ ਆ। ਹੁਣ ਪੇਕਿਆਂ ਤੋਂ ਵੀ ਕੋਈ ਆਏ ਨਾ, ਭਰਾ ਭਾਬੀ ਚਾਚੀ ਜੀ ਹੁਣੀ ਵੀ ਆਉਣ, ਤੇ ਬਾਅਦ ਚ ਜਦੋਂ ਚੱਲ ਜਾਂਦੇ ਆ ਨਾ ਫੀਲ ਹੁੰਦਾ ਵਾ।
ਹਾਂ,
ਤੁਸੀਂ ਵੀ ਆਉਂਦੇ ਹੋ, ਜਦੋਂ ਦੋ ਚਾਰ ਦਿਨ ਰਹਿ ਕੇ ਜਾਂਦੇ ਹੋ ਨਾ ਫੀਲ ਹੁੰਦਾ ਵਾ। ਪਰ ਪਤਾ ਨਹੀਂ ਇਹ ਮੁੰਡੇ ਦੀ ਇੱਕ ਅਲੱਗ ਜਿਹੀ ਖਿੱਚ ਆ, ਚਲ ਗਿਆ ਤੇ ਐਂ ਲੱਗਦਾ ਘਰ ਦੀ ਸਾਰੀ ਰੌਣਕ ਹੀ ਨਾਲ ਲੈ ਗਿਆ।
ਗੱਲ ਤੇ ਨਾ ਮੁੜ ਕੁੜ ਕੇ ਫਿਰ ਉੱਥੇ ਹੀ ਜਾਂਦੀ ਆ। ਮੈਨੂੰ ਪਤਾ ਵਾ ਵੀ ਆਪਣੇ ਰਣਜੀਤ ਦਾ ਸੇਮ ਟੂ ਸੇਮ ਮਹਾਂਦਰਾ ਫਤਿਹ ਵਰਗਾ ਵਾ, ਤੇ ਗੱਲ ਤੂੰ ਮੁੜ ਮੁੜ ਉਹੋ ਹੀ ਕਰਦੀ ਆ। ਤੈਨੂੰ ਮੈਂ ਭਾਵੇਂ ਕਿੰਨਾ ਨਹੀਂ ਤੇਰਾ ਮੈਂ ਆਖਾਂ ਵੀ ਸ਼ੰਮੀ ਆਹ ਕਰ, ਐਂ ਕਰ, ਨਾ ਤੇਰੀ ਸੂਈ ਉੱਥੇ ਹੀ ਅੜੀ ਆ। ਮੈਨੂੰ ਪਤਾ ਪੁੱਤ, ਕੋਈ ਗੱਲ ਨਹੀਂ, ਇੱਕ ਦੋ ਦਿਨ ਲੱਗੂਗਾ, ਫਿਰ ਆਪੇ ਜੀ ਲੱਗਣ ਡਿਆ ਪੈਣਾ। ਫਿਰ ਥੋੜ੍ਹਾ ਥੋੜ੍ਹਾ ਨਾ ਬੰਦੇ ਦਾ ਮਨ ਪਛਾਣ ਹਟ ਜਾਂਦਾ ਵਾ। ਅਜੇ ਨਾ ਤਾਜ਼ਾ ਤਾਜ਼ੀ ਤਾਜ਼ੀ ਗੱਲ ਹੋਵੇ ਫਿਰ ਨਾ ਹੁੰਦਾ ਨਾ ਮਹਿਸੂਸ ਹੁੰਦਾ ਪੁੱਤ।
ਚਲੋ ਕੋਈ ਗੱਲ ਨਹੀਂ।
ਓ ਯਾਰ ਮਾਤਾ, ਮੈਨੂੰ ਪਤਾ ਨਹੀਂ ਕੀ ਹੋਈ ਜਾਂਦਾ, ਉਹਦੇ ਬਿਨਾ ਘਰ ਵੱਢ ਵੱਢ ਖਾਣ ਡਿਆ।
ਮੇਰੀ ਗੱਲ ਸੁਣ ਫਤਿਹ, ਚੱਲ ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣਾ ਵਾ। ਆ ਦੋ ਕੁ ਦਿਨ ਹੁੰਦਾ ਹੁੰਦਾ ਵਾ, ਫਿਰ ਸਹੀ ਹੋ ਜਾਣਾ ਵਾ। ਕੋਈ ਵੀ ਜੀ ਆਵੇ ਨਾ ਤੇ ਦੋ ਤਿੰਨ ਦਿਨ ਰਵੇ ਤੇ ਫੀਲ ਤੇ ਹੁੰਦਾ ਹੀ ਆ ਪੁੱਤ, ਆਪੇ ਸਹੀ ਹੋ ਜਾਊਗਾ ਸਾਰਾ ਕੁਝ। ਤੇਰੇ ਨਾਲ ਜੋ ਤੁਰਿਆ ਫਿਰਦਾ ਸੀ ਚੌਵੀ ਘੰਟੇ ਉਹ।
ਨਾਲੇ ਨਾਲੇ ਆ ਤੇਰੀ ਦਾਦੀ ਰਾਜਕੌਰ ਗਈ ਜਦੋਂ, ਜੇ ਮੈਂ ਨਾ ਆਉਂਦੀ ਤੇ ਤੁਹਾਨੂੰ ਵੜ ਵੜ ਕੇ ਘਰ ਖਾਣਾ ਸੀ। ਜਿੰਨੇ ਜੀ ਓਨੀਆਂ ਹੀ ਰੌਣਕਾਂ ਹੁੰਦੀਆਂ ਘਰ 'ਚ ਪੁੱਤ। ਆਪੇ ਆ ਦਿਹਾੜੀ ਲੰਘ ਗਿਆ, ਹੌਲੀ ਹੌਲੀ ਤੇਰਾ ਮਨ ਲੱਗ ਜੂ। ਨਾਲੇ ਨਾ ਪੜ੍ਹਾਈ ਪੜੂਈ ਵੱਲ ਥੋੜਾ ਧਿਆਨ ਦੇ ਲਾ ਹੁਣ। ਹੁਣ ਇੱਧਰ ਉੱਧਰ ਨਾ ਜ਼ਿਆਦਾ ਘੁੰਮਿਆ ਕਰ, ਜਾਣ ਵਾਲੇ ਨੇ ਜਾਣਾ ਹੀ ਨਹੀਂਗਾ। ਪਤਾ ਤੂੰ ਇਹ ਸਮਝ ਵੀ ਪ੍ਰਾਹੁਣਾ ਆਇਆ ਸੀ ਤੇ ਆਪਣੇ ਘਰ ਚਲ ਗਿਆ, ਜਾਣਾ ਹੀ ਪੁੱਤ।
ਯਾਰ ਮਾਤਾ, ਜਦੋਂ ਮੇਰੇ ਪੇਪਰ ਖਤਮ ਹੁੰਦੇ ਆ, ਆਪਾਂ ਪੰਜ ਛੇ ਦਿਨਾਂ ਵਾਸਤੇ ਦਿੱਲੀ ਨਾ ਚੱਲ ਜਾ?
ਆਲੋ ਤਾਈ ਜੀ, ਇਹਦਾ ਧਿਆਨ ਹੁਣ ਦਿੱਲੀ ਵੱਲ ਹੀ ਜੇ, ਇਹਨੇ ਪੜ੍ਹਨਾ ਲਿਖਣਾ ਨਹੀਂ ਜੇ, ਇਹਨੇ ਉਧਰ ਨੂੰ ਤੁਰ ਪਿਆ ਕਰਨਾ ਜੇ। ਤੇ ਮੇਰੀ ਗੱਲ ਸੁਣ ਵੇ, ਜਦੋਂ ਤੂੰ ਗਿਆ ਨਾ ਤੇ ਮੈਨੂੰ ਜ਼ਰੂਰ ਨਾਲ ਲੈ ਕੇ ਜਾਈਂ, ਆ ਦੋਵੇਂ ਮਾਂ ਪੁੱਤ ਚੱਲਾਂਗੇ।
ਹਾਂਜੀ।
ਹੈਂ ਆ ਦੇ ਲਾ ਤੇ ਪੇਪਰ ਨਾ ਪੜ੍ਹ ਲਿਖ ਕੇ ਦੇਈ, ਨਹੀਂ
ਹਨਾ, ਪੇਪਰ ਖਤਮ ਹੁੰਦੇ ਆ, ਆਪਾਂ ਦੋਵੇਂ ਮਾਂ ਪੁੱਤ ਚੱਲਦੇ
ਹਾਂ,
ਤਾਂ ਪਿਓ ਦਾ ਪਤਾ ਹੀ ਆ ਤੈਨੂੰ, ਉਹਨੇ ਗਾਲ ਤੈਨੂੰ ਫੋਨ ਰਾਹੀਂ ਵਾ ਦੇਣੀ ਆ।
ਨਹੀਂ ਨਹੀਂ, ਪੜ੍ਹਾਈ 'ਚ ਪੂਰਾ ਧਿਆਨ ਆਪਣਾ।
ਮੈਂ ਆਖਿਆ ਤੂੰ ਇਹਨੂੰ ਸਮਝਾਏਂਗੀ ਤੇ ਉਹ ਆਂਦੀ ਮੈਨੂੰ ਵੀ ਨਾਲ ਲੈ ਜੀ। ਦੱਸ,
ਮੰਮੀ, ਜੇ ਕਿਸੇ ਨਾਲ ਵਰਤਾਂਗੇ ਨਾ ਤੇ ਫੇਰ ਹੀ ਅੱਗੋਂ ਵਰਤੂਗਾ ਮੁੰਡਾ। ਇਹ ਥੋੜਾ ਜੇ ਇੱਥੇ ਹੈਗਾ ਸੀ ਤੇ ਪਿਆਰ ਜਤਾਈ ਜੋ, ਤੇ ਜਦੋਂ ਘਰ ਚਲ ਗਿਆ ਤੂੰ ਕੌਣ ਤੇ ਮੈਂ ਕੌਣ। ਮੈਂ ਤੇ ਕਿਹਾ ਵੀ ਮੈਂ ਵੀ ਮਿਲਣ ਜਾਣਾ ਤੇ ਉਹ ਵੀ ਜਾਊਗਾ, ਗੱਲ ਮੁੱਕ ਗਈ।
ਉਹਨੂੰ ਦੱਸ ਦੇਣ ਆਪਣੇ ਘਰ ਰਹਿ ਤੇ ਲੈਣ ਦੋ, ਫੇਰ ਮਗਰ ਚੱਲ ਜਿਓ, ਆਪਣੀ ਮਾਂ ਨੂੰ ਦੱਸੂਗਾ ਸਭ ਕੁਛ। ਤੇ ਤੁਸੀਂ ਮਾਂ ਪੁੱਤ ਜਾ ਟਪਕਿਓ ਨਾਲ, ਸਗੋਂ ਮੈਨੂੰ ਵੀ ਲੈ ਜਿਓ, ਮੈਂ ਵੀ ਵਿਹਲੀ ਆ।
ਹੁਣ ਹੁਣ ਦੱਸੋ ਹੈਂ,
ਗੱਲ ਤੇ ਆ ਹੀ ਵਿਚਲੀ।
ਹਾਂ,
ਗੱਲ ਤੇ ਆ ਹੀ ਸਾੜਾ ਤੇ ਆ ਹੀ ਵੀ ਮੈਨੂੰ ਵੀ ਲੈ ਕੇ ਜਾ ਨਾਲ।
ਹਾਂ,
ਵੇਖ ਲਾ ਕਿੰਨੀਆਂ ਗੱਲਾਂ ਕਰਦੀ ਤੇਰੀ ਮਾਂ।
ਤੂੰ ਮੇਰੀ ਗੱਲ ਸੁਣ ਲਾ, ਕਿੰਨੇ ਦਿਨ ਹੋ ਗਏ ਘਰ ਦਾ ਕੋਈ ਕੰਮ ਨਹੀਂ ਕੀਤਾ ਆਪਾਂ, ਠੀਕ ਆ? ਕਈ ਚੀਜ਼ਾਂ ਲਿਆਉਣ ਵਾਲੀਆਂ ਵਾ, ਤੂੰ ਪੁੱਤ ਤੂੰ ਹੀ ਲਿਆਉਣੀਆਂ ਵਾ, ਤੇ ਜਾ ਕੇ ਤੇ ਅੱਜ ਲੈ ਕੇ ਆ ਆਪਣਾ ਕੀ ਉਹਦਾ ਨਾਮ ਆ, ਰਸੋਈ ਦਾ ਕਿੰਨਾ ਸਮਾਨ ਮੁੱਕਾ ਵਾ, ਉਹ ਵੀ ਲੈ ਕੇ ਆ, ਤੇ ਤੈਨੂੰ ਮੈਂ ਲਿਖਾ ਦਿੰਨੀ ਆ, ਤੇ ਸ਼ਾਮਾਂ ਤੱਕ ਘਰ ਆਉਣਾ ਚਾਹੀਦਾ।
ਤੁਸੀਂ ਹਾਂ ਤੁਸੀਂ ਬਣਾਓ ਲਿਸਟ।
ਤੇ ਨਾਲੇ ਆਖਣ ਡਿਆ ਸੀ ਮੈਂ ਪੱਗਾਂ ਹੋਰ ਲਿਆਉਣੀਆਂ ਵਾ, ਤੇ ਉਹ ਵੀ ਲੈ ਆ, ਠੀਕ ਹੈ?
ਠੀਕ ਹੈ, ਹਾਂ ਹਾਂ, ਵੀ ਲੈ ਆਉਣਾ।
ਤੇ ਪੜ੍ਹਨਾ ਵੀ ਸ਼ੁਰੂ ਕਰ ਦੋ ਪੁੱਤ, ਠੀਕ ਹੈ? ਗੱਲ ਮੁੱਕੀ।
ਨਹੀਂ ਨਹੀਂ, ਹੁਣ ਪੜ੍ਹਾਈ ਵੱਲ ਧਿਆਨ ਪੂਰਾ ਆਪਣਾ।
ਜੇ ਪੇਪਰ ਵਧੀਆ ਹੋਣਗੇ ਨਾ ਤੇ ਫੇਰ ਹੀ ਉਧਰ ਨੂੰ ਜਾਇਆ ਜਾਣਾ ਵਾ, ਤੇ ਨਹੀਂ ਤੇ ਆਪਾਂ ਨੂੰ ਪੇਪਰ ਦੁਬਾਰਾ ਦੇਣੇ ਪੈਣੇ ਆ, ਇਹ ਯਾਦ ਰੱਖਿਓ ਚੰਗਾ। ਆਹੋ, ਪੈਸੇ ਲੱਗਣ ਡਏ ਨੇ ਉੱਥੇ।
ਤੂੰ ਪਤਾ ਕੀ ਕਰ, ਹੁਣ ਚਾਹ ਹੀ ਬਣਾ ਲਾ ਘੁੱਟ, ਗੱਲਾਂ ਤੇ ਬਥੇਰੀਆਂ ਕਰ ਲਈਆਂ, ਦਿੱਲੀ ਵੀ ਚਲ ਗਏ ਆਪਾਂ ਮਿੰਟੋ ਮਿੰਟੀ।
ਲਿਆਉਣੀ ਤਾਈ ਜੀ।
ਆਹੋ,
ਸਿਮਰਤ।
ਆ ਤੇਰੀ ਮਾਂ ਨੂੰ ਬਹਾਨਾ ਹੀ ਚਾਹੀਦਾ ਵੀ ਦੋ ਦੋ ਤੂੰ ਤਰੇ ਤੇ ਮੈਨੂੰ ਨਾਲ ਹੀ ਮੈਂ ਤੁਰ ਪਾਵਾਂ।
ਹਾਂ,
ਬਹਾਨੇ ਲੱਭਦੀ ਹੋਏ ਵੀ ਜਾ ਕੇ ਮੈਂ ਫੇਰ ਰਣਜੀਤ ਨੂੰ ਵੇਖਾਂ, ਸਾਰੀਆਂ ਗੱਲਾਂ ਦਾ ਪਤਾ ਉਹਨੂੰ।
ਤੇ ਉਹੀ ਬਹਾਨਾ, ਉਹ ਕਿਹੜਾ ਲੱਭਦੇ ਬਹਾਨਾ, ਤੇ ਮੈਂ ਲੱਭਣ ਡਿਆ ਜਾਂਦਾ।
ਉਹ ਚੱਲ ਚੰਗਾ, ਤੁਸੀਂ ਦੋ- ਦੋਵੇਂ ਮਾਂ ਪੁੱਤ ਇੱਕੋ ਜਿਹੇ ਜੇ।
ਹੋਰ ਕੀ, ਮਾਂ ਪੁੱਤਰ ਲੈਣੀ ਹੈ।
ਚੱਲ ਚੱਲ ਕੋਈ ਨਹੀਂ, ਛੁੱਟੀਆਂ ਹੋਣਗੀਆਂ ਤੇ ਚਲੇ ਜਿਓ।
ये आपको ना साड़ा फील होता है, हम चले हैं सामान लेने।
ਚੱਲ ਸ਼ੁਕਰ ਆ ਮਹਾਰਾਜ, ਇਹਨਾਂ ਦਾ ਹੱਸਦਾ ਵਸਦਾ ਘਰ ਰਵੇ, ਇਸ ਤਰ੍ਹਾਂ ਹੀ ਫਲਦਾ ਫੁੱਲਦਾ ਰਵੇ। ਰਾਜ ਦੇ ਆਉਂਦਿਆਂ ਨੂੰ ਨਾ ਇਸ ਤਰ੍ਹਾਂ ਹੀ ਹੱਸਦੇ ਖੇਡਦੇ ਵੇਖੇ ਉਹ ਆਣ ਕੇ ਆਪਣਾ ਪਰਿਵਾਰ। ਤੇ ਦੂਜੀ ਗੱਲ, ਆ ਸ਼ੰਮੀ ਦਾ ਮੂਡ ਬੜਾ ਵਧੀਆ, ਹੁਣ ਮੈਂ ਗੱਲ ਕਰ ਹੀ ਲੈਣੀ ਆ। ਮੈਂ ਕਹਿੰਨੀ ਆ ਵੀ ਤੂੰ ਆਪਣੀ ਨੂੰ ਚਾਚੀ ਨੂੰ ਦੋ ਚਾਰ ਦਿਨ ਬੁਲਾ ਲਾ ਤੇ ਮੈਂ ਨਾ ਪਿੰਡੋਂ ਹੋ ਆਵਾਂ। ਆਂਦੇ ਹੁੰਦੇ ਆ ਨਾ, ਖੁਸ਼ੀ ਖੁਸ਼ੀ ਦੇ ਮੌਕੇ 'ਚ ਇਹੋ ਹੀ ਫਾਇਦਾ ਉਠਾਵਾਂ।
ਫੋਨ ਕਿੱਥੇ ਰੱਖਤਾ ਮੇਰਾ?
ਮੰਮਾ, ਮੈਂ ਨਾ ਆਪਣੇ ਦੋਸਤਾਂ ਨਾਲ ਬਾਹਰ ਘੁੰਮਣ ਚੱਲਣਾ ਜੇ, ਮੈਂ ਤੁਹਾਨੂੰ ਸ਼ਾਮ ਨੂੰ ਮਿਲਦਾ।
ਰਣਜੀਤ, ਅਜੇ ਹੁਣ ਤਾਂ ਘੰਟਾ ਪਹਿਲਾਂ ਆਇਆ ਵਾਂ ਤੇ ਹੁਣ ਤੂੰ ਫੇਰ ਚੱਲਿਆ ਵਾਂ। ਮੇਰੇ ਨਾਲ ਤਾਂ ਬੈਠ ਥੋੜੀ ਦੇਰ, ਅੱਜ ਮੈਂ ਤੇਰੇ ਕਰਕੇ ਤੇ ਘਰ ਹੈਗੀ ਆ ਤੇ ਤੂੰ ਚੱਲਿਆ ਵਾਂ।
ਨਹੀਂ, ਮੈਂ ਦੋਸਤਾਂ ਨਾਲ ਥੋੜਾ ਜਿਹਾ ਖਾ ਪੀ ਆਵਾਂ ਬਾਹਰ।
ਤੇ ਮੈਂ ਘਰ ਬਣਵਾਇਆ ਤਾਂ ਤੇਰੇ ਫੇਵਰਟ ਆਲੂ ਮੇਥੀ ਦੀ ਸਬਜ਼ੀ ਬਣੀ ਹੈ ਤੇ ਉਹ ਨਹੀਂ ਖਾਣੀ ਤੂੰ, ਬਾਹਰ ਦਾ ਖਾਣਾ ਹੈ। ਇੰਨੇ ਦਿਨ ਬਾਹਰ ਦਾ ਹੀ ਖਾਧਾ ਹੈ, ਹੁਣ ਘਰ ਦਾ ਵੀ ਥੋੜੇ ਦਿਨ ਖਾ ਲਾ।
ਹਾਂਜੀ ਹਾਂਜੀ, ਬਟ ਫਿਰ ਵੀ ਮੈਂ ਕਿਹਾ ਵੈਸੇ ਘੁੰਮ ਫਿਰ ਆਈਏ ਦਿੱਲੀ।
ਅੱਛਾ, ਦਿੱਲੀ ਯਾਦ ਆ ਗਈ ਕਿ ਦਿੱਲੀ ਘੁੰਮਣਾ ਹੈ, ਮਾਂ ਦੇ ਵੱਲ ਨਹੀਂ ਖਿਆਲ ਹੈਗਾ। ਇੰਨਾ ਘੁੰਮ ਕੇ ਆਇਆ, ਚੱਲ ਫੋਨ ਬਾਹਰ ਕੱਢ, ਮੈਨੂੰ ਵਿਖਾ ਕਿੱਥੇ ਕਿੱਥੇ ਘੁੰਮ ਕੇ ਆਇਆ ਤੇ ਕਿੰਨੀਆਂ ਫੋਟੋਆਂ ਹੈ।
ਫੋਟੋਆਂ ਤੇ ਮੰਮਾ ਸਾਰੀਆਂ ਡਿਲੀਟ ਹੋ ਗਈਆਂ।
ਮਤਲਬ ਫੋਟੋਆਂ ਡਿਲੀਟ ਹੋ ਗਈਆਂ? ਅਰੇ ਬੇਵਕੂਫ, ਜਿਹੜਾ ਘੁੰਮ ਕੇ ਆਇਆ, ਯਾਰਾਂ ਦੋਸਤਾਂ ਨੇ ਇੰਜ ਸੈਲਫੀਆਂ ਲਿੱਤੀਆਂ, ਮੈਂ ਉਹ ਫੋਟੋਆਂ ਮੰਗੀਆਂ, ਦਿਖਾ ਮੈਨੂੰ।
ਉਹ ਤੇ ਮੰਮਾ ਇਦਾਂ ਹੀ ਖੱਪ ਖੱਪ ਦੇ ਵਿੱਚ ਮੇਰੇ ਇੱਕ ਫਰੈਂਡ ਨੇ ਫੋਨ ਮੇਰਾ ਸਿੱਟਤਾ ਤੇ ਉਹ ਸਾਰੀਆਂ ਫੋਟੋਆਂ ਡਿਲੀਟ ਹੋ ਗਈਆਂ।
ਫੋਨ ਸੁੱਟ, ਹਾਂ ਤੇ ਬੈਕਅਪ ਚ ਕਰ ਲੈਣਾ।
ਬੈਕਅਪ 'ਚ ਮੈਂ ਕੀਤਾ ਟਰਾਈ, ਲੇਕਿਨ ਆਈਆਂ ਨਹੀਂ। ਮੈਂ ਪਹਿਲਾਂ ਟਰਾਈ ਕਰਕੇ ਵੇਖ ਲਿਆ।
ਸੱਚ ਕਹਿੰਦੀ ਆ ਕਿ ਕੋਈ ਖਾਸ ਫੋਟੋਆਂ ਜਿਹੜੀਆਂ ਮੰਮੀ ਨੂੰ ਨਹੀਂ ਵਿਖਾਣੀਆਂ ਹੈ?
ਹਾਂਜੀ, ਤੁਹਾਨੂੰ ਯਕੀਨ ਨਹੀਂ ਮੇਰੇ ਤੇ? ਨਹੀਂ ਨਹੀਂ, ਡਿਲੀਟ ਹੋ ਗਈਆਂ, ਮੈਂ ਸੱਚ ਕਹਿ ਰਿਹਾ ਜੀ।
ਅੱਛਾ, ਬੜੀ ਕਮਾਲ ਦੀ ਗੱਲ ਹੈਗੀ ਹੈ।
ਮੇਰੇ ਫੋਨ 'ਚ ਤਾਂ ਸਾਰੀਆਂ ਪੁਰਾਣੀਆਂ ਫੋਟੋਆਂ ਵੀ ਡਿਲੀਟ ਹੋ ਗਈਆਂ।
ਹਾਂ, ਸਾਰਾ ਹੀ ਮਤਲਬ ਡਿਲੀਟ ਹੋ ਗਿਆ ਸਾਰਾ ਕੁਝ ਹੀ?
ਹਾਂਜੀ।
ਓ ਓਕੇ, ਫਿਰ ਐਦਾਂ ਹੈ ਕਿ ਤੂੰ ਰਹਿ ਘਰ, ਮੇਰਾ ਥੋੜਾ ਜਿਹਾ ਕੰਮ ਹੈ ਆਫਿਸ ਦਾ, ਮੈਂ ਨਿਪਟਾ ਕੇ ਨਾ ਤੇ ਦੋ ਢਾਈ ਘੰਟਿਆਂ 'ਚ ਵਾਪਸ ਆ ਜਾਵਾਂਗੀ, ਠੀਕ ਹੈ? ਇਸ ਤਰ੍ਹਾਂ ਕਰ ਲੈ ਫਿਰ ਤੂੰ।
ਮੰਮਾ, ਗੱਲ ਤੇ ਸੁਣੋ, ਬੈਠੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਜੀ ਇੰਪੋਰਟੈਂਟ।
ਹਾਂ, ਗੱਲ ਕਰਨੀ ਆ? ਆਪਾਂ ਰਾਤੀ ਬੈਠਾਂਗੇ ਯਾਰ, ਗੱਲ ਕਰਾਂਗੇ ਆਰਾਮ ਨਾਲ।
ਬਾਅਦ ਚ ਚੱਲ ਜਿਓ, ਦਸ ਪੰਦਰਾਂ ਮਿੰਟ ਤੱਕ ਚੱਲ ਜਿਓ, ਬੈਠੋ, ਇੱਕ ਗੱਲ ਤੇ ਕਰੋ।
ਅੱਛਾ ਬੋਲ, ਕੀ ਗੱਲ ਕਰਨੀ ਹੈ?
ਮੰਮਾ, ਮੈਂ ਤੁਹਾਨੂੰ ਇੱਕ ਗੱਲ ਪੁੱਛਣ ਲੱਗਾ, ਮੈਨੂੰ ਅੱਜ ਉਹਦਾ ਸੱਚੋ ਸੱਚ ਜਵਾਬ ਦਿਓ।
ਹਾਂ ਪੁੱਛ, ਕੀ ਪੁੱਛਣਾ?
ਮੰਮਾ, ਸਾਰੇ ਲੋਕਾਂ ਦੇ ਪਰਿਵਾਰ ਹੈਗੇ, ਮੇਰਾ ਕਿਉਂ ਨਹੀਂ ਪਰਿਵਾਰ ਹੈਗਾ?
ਮੈਂ ਤੇਰਾ ਪਰਿਵਾਰ ਹੀ ਆ, ਮਾਂ ਕੌਣ ਹੁੰਦੀ ਦੱਸ?
ਮਾਂ ਹੀ ਸਭ ਕੁਝ ਹੁੰਦੀ, ਦੋਸਤ ਹੁੰਦੀ, ਪਿਓ ਵੀ ਹੁੰਦੀ ਹੈ, ਭੈਣ ਭਰਾ ਦੇ ਵਿੱਚ ਵੀ ਖਲੋ ਜਾਂਦੀ ਹੈ, ਮਾਂ ਸਭ ਕੁਝ ਹੁੰਦੀ ਹੈ।
ਲੇਕਿਨ ਮੰਮਾ, ਮੈਂ ਆਪਣੇ ਬਾਕੀ ਪਰਿਵਾਰ ਬਾਰੇ ਪੁੱਛਦਾ ਪਿਆ। ਮੇਰੇ ਚਾਚਾ ਜੀ, ਚਾਚੀ, ਨਾਨਾ ਨਾਨੀ, ਮਾਮਾ, ਮੇਰੇ ਪਾਪਾ, ਸਾਰੇ। ਮੰਮਾ ਮੈਨੂੰ ਪਾਪਾ ਦਾ ਨਾਮ ਪੁੱਛਦੇ ਤੇ ਮੈਨੂੰ ਅੱਗੋਂ ਕੁਝ ਪਤਾ ਹੀ ਨਹੀਂ ਹੁੰਦਾ।
ਸਾਰੇ ਸਾਰੇ ਕੌਣ ਪੁੱਛਦੇ ਪਏ ਤੈਨੂੰ?
ਸਾਰੇ ਮਤਲਬ ਕਿ ਜਿੱਦਾਂ ਮੇਰੇ ਫਰੈਂਡਸ ਵਗੈਰਾ ਜਾਂ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਸਾਰੇ।
ਉਹਨਾਂ ਸਾਰਿਆਂ ਨੂੰ ਕਹੋ ਮੇਰੀ ਮੰਮਾ ਨੂੰ ਮਿਲਣ, ਜਵਾਬ ਮੈਂ ਆਪੇ ਦੇ ਦਾਂਗੀ ਉਹਨਾਂ ਨੂੰ।
ਨਹੀਂ ਮੰਮਾ, ਮੈਨੂੰ ਵੀ ਪਤਾ ਹੋਣਾ ਚਾਹੀਦਾ ਨਾ ਮੇਰੇ ਪਾਪਾ ਕਿੱਥੇ ਨੇ।
ਤੂੰ ਕੀ ਲੈਣਾ ਪੁੱਛ ਕੇ ਇਸ ਬਾਰੇ? ਤੈਨੂੰ ਮੈਂ ਹਰ ਖੁਸ਼ੀ ਦੇਣੀ ਹੈ ਨਾ?
ਮੰਮਾ, ਜ਼ਰੂਰੀ ਥੋੜੀ ਹੈ, ਮੈਨੂੰ ਪਤਾ ਹੋਣਾ ਚਾਹੀਦਾ ਨਾ ਮੇਰੇ ਪਾਪਾ ਦੇ ਬਾਰੇ, ਮੇਰੀ ਬਾਕੀ ਫੈਮਿਲੀ ਬਾਰੇ ਮੈਨੂੰ ਪਤਾ ਹੋਣਾ ਚਾਹੀਦਾ।
ਦੇਣੀ ਕਿ ਨਹੀਂ ਦੇਣੀ ਮੈਂ? ਤੂੰ ਇਹੋ ਜਿਹੀ ਫੈਮਿਲੀ ਕੋ ਕੀ ਲੈਣਾ ਦੇਣਾ ਹੈ ਜਿਸ ਨਾਲ ਅਸੀਂ ਰਹਿਣਾ ਹੀ ਨਹੀਂ? ਤੇਰੇ ਲਈ ਮੈਂ ਹੀ ਹਾਂ ਤੇਰੀ ਦੁਨੀਆ, ਮੇਰੇ ਲਈ ਤੂੰ ਹੈ ਨਾ ਸਭ ਕੁਝ। ਮੈਨੂੰ ਕਦੀ ਵੇਖਿਆ ਕਿਸੇ ਦੀ ਲੋੜ? ਮੈਨੂੰ ਕਿਸੇ ਦੀ ਨਹੀਂ ਲੋੜ, ਮੈਨੂੰ ਸਿਰਫ ਤੇਰੀ ਲੋੜ ਹੈ।
ਬਟ ਮੈਨੂੰ ਤੇ ਮੰਮਾ ਪਰਿਵਾਰ ਦੀ ਲੋੜ ਹੈਗੀ ਨਾ।
ਰਣਜੀਤ,
ਮੈਨੂੰ ਨਾਨਾ ਨਾਨੀ, ਮਾਮਾ ਮਾਮੀ, ਚਾਚਾ ਚਾਚੀ, ਭੈਣ ਭਰਾ ਸਾਰੇ ਚਾਹੀਦੇ। ਮੇਰੇ ਸਾਰੇ ਦੋਸਤਾਂ ਦੇ ਹੈਗੇ ਆ, ਬਸ ਮੇਰੇ ਹੀ ਨਹੀਂ ਆ, ਮੇਰੀ ਬਸ ਇੱਕ ਮਾਂ ਹੀ ਆ।
ਇਹ ਕਿੰਨੇ ਦਿਮਾਗ 'ਚ ਤੇਰੇ ਫਰਤੂਤ ਪਾਤਾ ਹੈ? ਇਹੋ ਜਿਹੇ ਕਿਹੜੇ ਦੋਸਤਾਂ ਨਾਲ ਘੁੰਮ ਕੇ ਆਇਆ ਵਾਂ?
ਮ- ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ, ਮੈਂ ਤੁਹਾਨੂੰ ਵੈਸੇ ਪੁੱਛਦਾ ਪਿਆ ਜੀ।
ਰਣਜੀਤ, ਦੋਸਤਾਂ ਨਾਲ ਹੀ ਘੁੰਮਣ ਗਿਆ ਸੀ ਨਾ?
ਹਾਂਜੀ।
ਤੇ ਫਿਰ ਪਰਿਵਾਰ ਪਰਿਵਾਰ ਆਂਦੇ ਇਹ ਕਿੱਥੋਂ ਸ਼ੁਰੂ ਹੋ ਗਿਆ ਤੇਰੇ?
ਮੰਮਾ, ਮੈਂ ਵੈਸੇ ਤੁਹਾਨੂੰ ਇੱਕ ਕੁਐਸਚਨ ਪੁੱਛਦਾ ਪਿਆ ਵਾਂ, ਮੈਂ ਤੁਹਾਨੂੰ ਇੱਕ ਗੱਲ ਪੁੱਛਦਾ ਪਿਆ।
ਮੇਰੇ ਕੋਲ ਇਹ ਫਾਲਤੂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂਗਾ, ਤੇ ਅੱਗੇ ਵੀ ਮੈਂ ਕਿਹਾ ਸੀ ਮੇਰੇ ਨਾਲ ਬੇਕਾਰ ਗੱਲਾਂ ਬਿਲਕੁਲ ਨਹੀਂ ਕਰਨੀਆਂ।
ਬਟ ਮੰਮਾ, ਮੈਨੂੰ ਦੱਸੋ ਤੇ ਮੇਰੇ ਪਰਿਵਾਰ ਹੈਗਾ ਕਿੱਥੇ ਆ? ਮੇਰੇ ਨਾਨਾ ਨਾਨੀ, ਨਾਨਕੇ, ਦਾਦਕੇ ਕਿੱਥੇ ਨੇ?
ਤੂੰ ਕੀ ਕਰਨਾ ਜਾਣ ਕੇ? ਤੂੰ ਕੀ ਕਰੇਗਾ ਜਾਣ ਕੇ, ਮੈਨੂੰ ਦੱਸ ਨਾ। ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਮੈਨੂੰ ਕਹੋ, ਮੈਂ ਬੈਠੀ ਹਾਂ ਨਾ ਤੇਰੇ ਵਾਸਤੇ।
ਮੰਮਾ, ਮੈਨੂੰ ਪਰਿਵਾਰ ਦੀ ਲੋੜ ਹੈ ਮੰਮਾ।
ਕਿੰਨੇ ਤੈਨੂੰ ਇਹ ਗੱਲਾਂ ਕਹਿਤੀਆਂ? ਦੱਸ, ਮਿਲਵਾ ਮੈਨੂੰ ਹੁਣੇ ਮਿਲਵਾ। ਕਿੰਨੇ ਤੇਰੇ ਦਿਮਾਗ 'ਚ ਸਵਾਲ ਪਾਤੇ ਨੇ? ਮੈਂ ਦਵਾਂਗੀ ਉਹਨੂੰ ਜਵਾਬ ਕਿ ਪਰਿਵਾਰ ਪਰਿਵਾਰ ਕਰਕੇ ਮੇਰੇ ਬੱਚੇ ਨੂੰ ਕੀ ਦੁਖੀ ਕੀਤਾ ਹੋਇਆ ਵਾ।
ਤੁਸੀਂ ਤੇ ਮੰਮਾ ਲੋਕਾਂ ਨੂੰ ਜਵਾਬ ਦੇ ਹੀ ਦੇਣੇ ਆ, ਪਰ ਜਿੱਥੇ ਤੁਸੀਂ ਨਹੀਂ ਹੋਵੋਗੇ ਉੱਥੇ ਤੇ ਮੈਂ ਹੀ ਜਵਾਬ ਦੇਣਾ ਨਾ ਲੋਕਾਂ ਨੂੰ।
ਕਿਉਂ ਤੂੰ ਕਿਉਂ ਜਵਾਬ ਦੇਣਾ?
ਮੈਨੂੰ ਵੀ ਦੱਸੋ।
ਮੈਂ ਬੈਠੀ ਨਾ ਜਵਾਬ ਦੇਣ ਵਾਲੀ।
ਮੰਮਾ, ਬਟ ਤੁਸੀਂ ਜਿੱਥੇ ਨਹੀਂ ਹੋ ਉੱਥੇ ਤੇ ਮੈਂ ਹੀ ਬੋਲਾਂਗਾ ਨਾ। ਮੈਨੂੰ ਵੀ ਪਤਾ ਹੋਣਾ ਚਾਹੀਦਾ ਵਾ, ਮੈਂ ਕੋਈ ਅਨਾਥ ਨਹੀਂ ਹੈਗਾ।
ਪਾਗਲ ਹੈ ਤੂੰ, ਅਨਾਥ ਕਿਉਂ ਹੋਏਗਾ ਤੂੰ? ਮੈਂ ਹੈਗੀ ਹਾਂ ਨਾ ਤੇਰੇ ਵਾਸਤੇ।
ਤੇ ਫਿਰ ਮੈਨੂੰ ਦੱਸੋ ਨਾ ਕਿੱਥੇ ਨੇ ਮੇਰੇ ਦਾਦਾ ਦਾਦੀ, ਨਾਨਾ ਨਾਨੀ, ਮੇਰੇ ਭੈਣ ਭਰਾ, ਚਾਚਾ ਚਾਚੀ, ਸਾਰੇ ਕਿੱਥੇ ਨੇ? ਸਭ ਤੋਂ ਵੱਡੀ ਗੱਲ, ਮੇਰੇ ਪਾਪਾ ਕਿੱਥੇ ਨੇ? ਦੱਸੋ ਮੰਮਾ, ਤੁਹਾਨੂੰ ਦੱਸਣਾ ਹੀ ਪੈਣਾ ਹੁਣ।
ਰਣਜੀਤ, ਮੇਰੇ ਕੋਲ ਤੇਰੀ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ। ਹਰ ਸਵਾਲ ਦਾ ਜਵਾਬ ਦੇਣਾ ਕੋਈ ਜ਼ਰੂਰੀ ਨਹੀਂ। ਗੱਲ ਖਤਮ।
ਵਾਹ ਮੰਮਾ ਵਾਹ, ਤੁਸੀਂ ਕਹਿੰਦੇ ਸੀ ਹਰ ਤਾਲੇ ਦੀ ਚਾਬੀ ਹੁੰਦੀ ਹੈ ਤੇ ਹਰ ਇੱਕ ਸਵਾਲ ਦਾ ਜਵਾਬ ਵੀ ਹੋਣਾ ਚਾਹੀਦਾ ਨਾ। ਹੈਗਾ, ਪਰ ਤੁਸੀਂ ਨਹੀਂ ਦੱਸਦੇ ਪਏ। ਮੰਮੀ, ਤੁਸੀਂ ਹੋ ਤੇ ਮੈਂ ਵਾਂ, ਮੈਂ ਕੋਈ ਧਰਤੀ ਚੋਂ ਫਟ ਕੇ ਨੀ ਨਿਕਲ ਆਇਆ। ਜਿਹੜੇ ਆਸ਼ਰਮ ਚ ਅਨਾਥ ਬੱਚੇ ਹੁੰਦੇ ਨਾ, ਉਹਨਾਂ ਨੂੰ ਵੀ ਉਹਨਾਂ ਦਾ ਪਰਿਵਾਰ ਹੀ ਛੱਡ ਕੇ ਆਂਦਾ ਵਾ। ਮੇਰਾ ਵੀ ਪਰਿਵਾਰ ਹੋਏਗਾ ਹੀ।
ਮੈਨੂੰ ਵੀ ਦੱਸੋ। ਫੇਰ ਹੀ ਉਹ ਅਨਾਥ ਹੁੰਦੇ ਨੇ ਮੰਮਾ, ਪਰ ਮੇਰੀ ਤੇ ਮਾਂ ਹੈ, ਘਰ ਹੈ, ਪਰ ਮੇਰਾ ਪਰਿਵਾਰ ਕਿੱਥੇ ਹੈ? ਦੱਸੋ ਮੰਮਾ।
ਮਤਲਬ ਰਣਜੀਤ, ਹੁਣ ਤੈਨੂੰ ਮਾਂ ਨਹੀਂ, ਪਰਿਵਾਰ ਚਾਹੀਦਾ ਤੈਨੂੰ ਹੁਣ, ਹੈ ਨਾ? ਇਹੀ ਗੱਲ ਹੈ ਨਾ?
ਨਹੀਂ ਮੰਮਾ, ਨਹੀਂ ਮੰਮਾ, ਮੈਨੂੰ ਮਾਂ ਦੇ ਨਾਲ ਇੱਕ ਪਰਿਵਾਰ ਵੀ ਚਾਹੀਦਾ ਹੈ। ਦੱਸੋ ਮੰਮਾ ਕਿ ਜਿਸ ਦਿਨ ਮੈਂ ਪੈਦਾ ਹੋਇਆ ਕੀ ਹੋਇਆ ਸੀ ਉਸ ਦਿਨ? ਮੇਰੇ ਪਿਓ ਨੇ ਜਾਂ ਮੇਰੇ ਦਾਦਕੇ ਪਰਿਵਾਰ ਨੇ ਤੁਹਾਨੂੰ ਘਰੋਂ ਕੱਢਤਾ ਸੀ ਜਾਂ ਤੁਸੀਂ ਮੈਨੂੰ ਲੈ ਕੇ ਨਿਕਲੇ ਹੋ? ਦੱਸੋ ਮੰਮਾ, ਮੈਂ ਵੱਡਾ ਹੋ ਗਿਆ ਹਾਂ, ਮੈਂ ਕਰਾਂਗਾ ਉਹਨਾਂ ਨਾਲ ਗੱਲ, ਤੁਸੀਂ ਗੱਲ ਤੇ ਸਾਂਝੀ ਕਰੋ। ਦੱਸੋ ਮੰਮਾ, ਦੱਸੋ, ਮੇਰਾ ਪਰਿਵਾਰ ਹੈਗਾ ਕਿ ਨਹੀਂ? ਕਿ ਨਹੀਂ ਤੇ ਕਿਤੇ ਮੈਂ ਤੁਹਾਡੀ ਨਜਾਇਜ਼ ਔਲਾਦ ਤੇ ਨਹੀਂ?
ਰਣਜੀਤ,
ਵਾਹ ਮੰਮਾ ਵਾਹ, ਅੱਜ ਮੇ ਇਹ ਚਪੇੜ ਮੈਨੂੰ ਸਾਰੇ ਜਵਾਬ ਦਿੰਦੀ ਪਈ ਹੈ ਕਿ ਮੇਰੇ ਪਾਪਾ ਵੀ ਹੈਗੇ ਨੇ ਤੇ ਪਰਿਵਾਰ ਵੀ ਹੈ। ਬਸ ਤੁਸੀਂ ਨਹੀਂ ਦੱਸਦੇ ਮੈਨੂੰ ਉਸ ਦੇ ਬਾਰੇ।
ਕੋਈ ਜਵਾਬ ਨਹੀਂਗਾ ਮੇਰੇ ਕੋਲ। ਤੇਰੀ ਇਹ ਬੇਵਕੂਫ ਗੱਲਾਂ ਨੇ ਨਾ ਅੱਜ ਮੈਨੂੰ ਹੱਥ ਚੁੱਕਣ ਲਈ ਮਜਬੂਰ ਕਰਤਾ ਹੈ, ਔਰ ਮੈਂ ਤੇਰੀ ਕਿਸੇ ਗੱਲ ਦਾ ਹੁਣ ਜਵਾਬ ਦੇਣਾ ਵੀ ਨਹੀਂ ਹੈ। ਚੱਲ ਜਾ, ਮੈਨੂੰ ਕੱਲਿਆ ਛੱਡ ਦੇ, ਚਲਾ ਜਾ, ਜਾ ਚਲਾ ਜਾ।
ਮੰਮਾ, ਮੈਨੂੰ ਤੁਹਾਡੀ ਇਹ ਚਪੇੜ ਨੇ ਸਾਰੇ ਜਵਾਬ ਦੇ ਦਿੱਤੇ ਕਿ ਮੇਰਾ ਪਿਓ ਵੀ ਹੈਗਾ ਤੇ ਪਰਿਵਾਰ ਵੀ ਹੈ, ਪਰ ਤੁਸੀਂ ਉਹਨਾਂ ਨਾਲ ਵਰਤਣਾ ਨਹੀਂ ਚਾਹੁੰਦੇ। ਪਰ ਕੋਈ ਗੱਲ ਨਹੀਂ, ਹੁਣ ਉਹ ਰਿਸ਼ਤੇ ਮੈਂ ਲੱਭਾਂਗਾ।
ਰਣਜੀਤ, ਰਣਜੀਤ, ਬਹੁਤ ਗਲਤ ਕੀਤਾ ਅੰਜੂ ਤੂੰ, ਜੋ ਰਣਜੀਤ ਨੂੰ ਬਾਹਰ ਕੱਲਿਆ ਘੁੰਮਣ ਭੇਜੇ। ਪਤਾ ਨਹੀਂ ਕਿੰਨੇ ਕੀ ਇਹਦੇ ਦਿਮਾਗ 'ਚ ਕੀੜਾ ਪਾਤਾ ਕਿ ਇਹ ਗੱਲ ਦਾ ਕਿ ਹੁਣ ਜ਼ਿੰਦਗੀ ਦੀ ਕਹਾਣੀ ਪਲਟ ਗਈ ਹੈ। ਪਤਾ ਨਹੀਂ ਕੀ ਕਰੇਗਾ।